ਹਿਊਮਨ ਸਰਵਿਸ ਸੋਸਾਇਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਜਤਿੰਦਰ ਸ਼ਰਮਾਂ ਦੀ ਅਗਵਾਈ ਵਿੱਚ ਅਜੇ ਕੁਮਾਰ ਵਾਲਮੀਕੀ ਨੂੰ ਐਸ ਸੀ ਸੈੱਲ ਪੰਜਾਬ ਦਾ ਜਨਰਲ ਸੈਕਟਰੀ ਲਾਇਆ ਗਿਆ ਅਤੇ ਇਸ ਦੇ ਨਾਲ ਸੁਖਵਿੰਦਰ ਕੌਰ ਪੋਲਾ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ ਤੇ ਮਰੀਜ਼ਾਂ ਨੇ ਚੈੱਕਅਪ ਕਰਵਾ ਕੇ ਲਾਭ ਉਠਾਇਆ।
ਅੱਜ ਬੜੀ ਖੁਸ਼ੀ ਦੀ ਗੱਲ ਆ, ਸਾਨੂੰ ਫਤਿਹਗੜ੍ਹ ਸਾਹਿਬ ਤੋਂ ਸਾਡੀ ਭੈਣ ਸੁਖਵਿੰਦਰ ਕੌਰ ਜੀ, ਜੋ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਲਾਏ ਗਏ ਨੇ ਫਤਿਹਗੜ੍ਹ ਸਾਹਿਬ ਤੋਂ, ਮੈਂ ਇਹਨਾਂ ਨੂੰ ਭੈਣ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਸਾਡੇ ਨਾਲ ਜੁੜਨ ਤੇ ਤੇ ਇੱਕ ਨਾਲ ਹੀ ਮੁਬਾਰਕਬਾਦ ਦਿੰਦਾ ਹਾਂ ਸਾਡੇ ਅਜੇ ਕੁਮਾਰ ਚੌਧਰੀ ਜੀ, ਜੋ ਉਹਨਾਂ ਨੂੰ ਪੰਜਾਬ ਦੇ ਵਿੱਚ ਐਸਸੀ ਵਿੰਗ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਜਨਰਲ ਸਕੱਤਰ ਲਗਾਇਆ ਗਿਆ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਬਹੁਤ ਹੀ ਐਕਟਿਵ ਮੈਂਬਰ ਨੇ ਪੂਰੇ ਪੰਜਾਬ ਦੇ ਵਿੱਚ। ਇਹਨਾਂ ਵਰਗਾ ਕੋਈ ਬੰਦਾ ਘੱਟ ਹੀ ਮੈਂ ਦੇਖਿਆ। ਅੱਜ ਕੁਮਾਰ ਅਜੇ ਕੁਮਾਰ ਚੌਧਰੀ ਦਾ ਨਾਮ ਚੱਲਦਾ, ਅਜੇ ਕੁਮਾਰ ਵਾਲਮੀਕੀ ਨਹੀਂ, ਵਾਲਮੀਕੀ ਇਹਨਾਂ ਦਾ ਨਾਮ ਵਾਕਈ ਕੀ ਨਾਮ ਕੀ ਦਿਲੋਂ ਜੇ ਸੇਵਾ ਭਾਵਨਾ ਜੋ ਇੱਛਾ ਰੱਖਦੇ ਨੇ, ਇਹਨਾਂ ਵਰਗਾ ਮੈਂ ਬੰਦਾ ਨਹੀਂ ਦੇਖਿਆ। ਮੈਨੂੰ ਬੜੀ ਖੁਸ਼ੀ ਦੀ ਗੱਲ ਆ ਜੋ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ ਤੇ ਇੱਥੇ ਸਾਡੇ ਟੀਮ ਹਿਊਮਨ ਸਰਵਿਸ ਸੋਸਾਇਟੀ ਅੱਜ ਆਏ ਨੇ ਸਪੈਸ਼ਲ, ਇਹਨਾਂ ਨੂੰ ਜੁਆਇਨਿੰਗ ਕਰਾਈ ਗਈ ਆ ਤੇ ਮੈਂ ਇਹਨਾਂ ਦਾ ਵੀ ਸਾਡੀ ਟੀਮ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੇ ਐਸਐਸਪੀ ਪਵਨ ਕੁਮਾਰ ਜੀ ਦੋ ਵਰਡ ਬੋਲਣਗੇ ਜੀ ਹਿਊਮਨ ਸਰਵਿਸ ਸੋਸਾਇਟੀ ਬਾਰੇ। ਹਲੋ ਐਸਐਸਪੀ ਪਵਨ ਕੁਮਾਰ।
ਸਭ ਨੂੰ ਮੇਰਾ ਨਮਸਕਾਰ। ਮੈਂ retired senior commandant S S P Pawan Kumar, as a social worker Human Service Society Punjab Patiala ਦਾ ਇੱਕ ਨੁਮਾਇੰਦਾ ਹਾਂ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਮੁਖੀ ਜਿਹੜੇ ਆ ਜਤਿੰਦਰ ਸ਼ਰਮਾ ਜੀ, ਇਸ ਸੰਸਥਾ ਨੂੰ ਚਲਾਉਣ ਦੇ ਲਈ ਆਪਣੀ ਪੂਰੀ ਮਿਹਨਤ ਮੁਸ਼ੱਕਤ ਦੇ ਨਾਲ ਹਰ ਸ਼ਖਸ, ਹਰ ਵਾਲੰਟੀਅਰ, ਹਰ ਬੰਦੇ ਨੂੰ ਨਾਲ ਲੈ ਜਾਂਦੇ ਨੇ ਤੇ ਉਹਨਾਂ ਦਾ ਸਦਕਾ ਇਹ ਸਾਡੀ ਸੰਸਥਾ ਦਿਨ ਬ ਦਿਨ ਤਰੱਕੀ ਕਰਦੀ ਜਾ ਰਹੀ ਹੈ। ਉਹ ਕਦੇ ਹਿਊਮਨ ਸਰਵਿਸ ਸੋਸਾਇਟੀ ਵਾਲੇ ਅੱਖਾਂ ਦਾ ਕੈਂਪ, ਕਦੇ ਹੈਲਥ ਕੈਂਪ, ਕਦੇ ਆਪਣਾ ਆਲ ਬਾਡੀ ਚੈੱਕਅਪ ਕੈਂਪ, ਕਿਤੇ ਬੱਚਿਆਂ ਦੀ ਪੜ੍ਹਾਈ ਦਾ ਮ- ਮ- ਮਸਲਾ ਹੁੰਦਾ ਆ ਜਾਂ ਕਿਤੇ ਦਲਿਤ ਸਮਾਜ ਦਾ ਜਾਂ ਕਿਸੇ ਲੇਡੀ ਦੀ ਕੋਈ ਸਮੱਸਿਆ ਹੁੰਦੀ ਹੈ, ਪੁਲਿਸ ਵੱਲੋਂ, ਕੋਰਟ ਵੱਲੋਂ, ਜੋ ਵੀ ਇਹਨਾਂ ਵੱਲੋਂ ਫਰਿਆਦ ਹੁੰਦਾ ਆ, ਅਸੀਂ ਇਹਨਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਆ। ਮੈਂ ਐਜ਼ ਏ ਐਡਵੋਕੇਟ ਮੈਂ ਹਰ ਵਕਤ ਇਹਨਾਂ ਦੇ ਨਾਲ ਹਾਂ। ਕਿਤੇ ਵੀ ਕੋਰਟ ਹੋਵੇ, ਪੁਲਿਸ ਮਹਿਕਮਾ ਹੋਵੇ ਜਾਂ ਕਿਤੇ ਵੀ ਮੈਨੂੰ ਜ਼ਰੂਰਤ ਹੋਵੇ, ਮੈਨੂੰ ਲੈ ਜਾ ਸਕਦੇ। ਜੈ ਹਿੰਦ, ਧੰਨਵਾਦ।
ਅਜੇ ਕੁਮਾਰ ਵਾਲਮੀਕੀ ਜੀ ਦੋ ਵਰਡ ਬੋਲਣਗੇ। ਸਾਡੀ ਸੁਸਾਇਟੀ ਵਿੱਚ ਅੱਜ ਨਵੇਂ ਸਾਡੇ ਭਾਈ ਜੁਆਇਨ ਹੋਏ ਹਨ।
ਸਾਰਿਆਂ ਨੂੰ, ਜਤਿੰਦਰ ਸ਼ਰਮਾ ਜੀ ਨੂੰ, ਪਵਨ ਜੀ ਨੂੰ, ਲਚਕਾਣੀ ਸਾਹਿਬ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਨਮਸਕਾਰ, ਸਾਰੀ ਸੁਸਾਇਟੀ ਨੂੰ। ਤੇ ਜੋ ਅੱਜ ਜੋ ਅੱਜ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਆ, ਪਹਿਲਾਂ ਵੀ ਮੈਂ ਨਿਭਾਉਂਦਾ ਆਇਆ ਦਲਿਤ ਸਮਾਜ ਸੇਵਾ ਸੰਗਠਨ 'ਚ। ਜਿੱਥੇ ਵੀ ਮੈਨੂੰ ਕਿਸੇ ਦੀ ਆਵਾਜ਼ ਪਏਗੀ, ਕਿਸੇ ਵੀ ਤਰੀਕੇ ਦਾ ਕੰਮ ਹੋਏਗਾ, ਮੈਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਾਂਗਾ। ਔਰ ਜਿੰਨਾ ਮੈਨੂੰ ਬਲ ਸ਼ਰਮਾ ਜੀ, ਪਵਨ ਜੀ, ਸਾਡੇ ਲਚਕਾਰੀ ਸਾਹਿਬ ਪਿੱਛੋਂ ਮੈਨੂੰ ਥਾਪੜਨਗੇ, ਉਸ ਤੋਂ ਵੱਧ ਕੰਮ ਕਰਾਂਗਾ ਸਾਰੇ ਸਮਾਜ ਦੇ ਵਿੱਚ। ਸਾਰੇ ਸਮਾ- ਮੈਂ ਅੱਜ ਐਸ ਸੀ ਬੀ ਸੀ ਦਾ ਨਹੀਂ, ਸਾਰੇ ਸਮਾਜ ਦਾ ਜਨਰਲ ਸਕੱਤਰ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਹ ਸਾਡੇ ਐਸਸੀ ਸੈੱਲ ਦੇ ਚੇਅਰਮੈਨ ਪੰਜਾਬ ਦੇ ਲਲਕਾਨੀ ਲਚਕਾਨੀ ਜੀ ਦੋ ਵਰਡ ਬੋਲਣਗੇ ਜੀ।
ਅੱਜ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਪੰਜਾਬ ਦੇ ਪ੍ਰਧਾਨ ਜਤਿੰਦਰ ਸ਼ਰਮਾ ਜੀ ਔਰ ਬੜੇ ਸਤਿਕਾਰਯੋਗ ਪਵਨ ਕੁਮਾਰ ਜੀ, ਐਸਐਸਪੀ ਰਿਟਾਇਰ ਸਾਹਿਬ, ਔਰ ਅੱਜ ਸਾਡੇ ਪੰਜਾਬ ਦੀ ਪ੍ਰਧਾਨ ਮਹਿਲਾ ਵਿੰਗ, ਬੜਾ ਸਤਿਕਾਰ ਕਰਦਾ ਮੈਂ, ਕਿਉਂਕਿ ਝਾਂਸੀ ਦੀ ਰਾਣੀ ਇੱਕ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਜਿਵੇਂ ਕਿ ਅੱਜ ਨਰਾਤਿਆਂ ਦਾ ਬਹੁਤ ਹੀ ਸ਼ੁਭ ਤਿਉਹਾਰ, ਕੱਲ੍ਹ ਵੀ ਅੱਜ ਵੀ, ਜਿਵੇਂ ਕਿ ਕੰਜਕਾਂ ਦਾ ਪੂਜਨ ਕੀਤਾ ਗਿਆ ਅੱਜ। ਸੋ ਅੱਜ ਸਾਡੇ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਦੇ ਪ੍ਰਧਾਨ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਵਿਕਾਸ ਨਗਰ ਦੇ ਵਿੱਚ ਜਿਹੜਾ ਅੱਖਾਂ ਦਾ ਫ੍ਰੀ ਚੈੱਕਅਪ ਕਰਾ ਲਗਾਇਆ ਗਿਆ ਕੈਂਪ, ਹੋਰ ਵੀ ਜਗ੍ਹਾ ਜਗ੍ਹਾ ਤੇ ਜਿਹੜੇ ਸਾਡੇ ਮੈਡੀਕਲ ਕੈਂਪ, ਹੋਰ ਬਾਡੀ ਕੈਂਪ, ਹੋਰ ਵੀ ਖੂਨਦਾਨ ਕੈਂਪ, ਰੁੱਖ ਲਗਾਉਣਾ, ਔਰ ਖਾਸ ਕਰਕੇ ਜਿਹੜਾ ਏਜੰਡਾ, ਜਿਹੜਾ ਮਿਸ਼ਨ ਆ ਸਾਡੇ ਪੰਜਾਬ ਦੀ ਟੀਮ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਨਸ਼ਿਆਂ ਦੇ ਖਿਲਾਫ, ਜਿਹੜਾ ਨਸ਼ਿਆਂ ਦੇ ਖਿਲਾਫ ਜੰਗ ਵਿੱਢਿਆ ਹੋਇਆ ਪਿਛਲੇ ਦਸ ਪੰਦਰਾਂ ਸਾਲਾਂ ਤੋਂ, ਉਹ ਵੀ ਅਸੀਂ ਪੂਰੇ ਚੱਪੇ ਚੱਪੇ ਤੇ, ਪੂਰੇ ਇਲਾਕੇ ਦੇ ਵਿੱਚ, ਪੂਰੇ ਪਿੰਡਾਂ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਸਾਰੀ ਟੀਮ ਇਸ ਗੱਲ ਤੇ ਪੂਰਾ ਅਮਲ ਕਰਦੀ ਆ, ਉਹ ਪੂਰੀ ਮਜ਼ਬੂਤੀ ਦੇ ਨਾਲ ਕੰਮ ਕਰ ਰਹੀ ਆ। ਸਾਡੇ ਨੌਜਵਾਨ ਸਾਥੀ ਹੋਣ, ਚਾਹੇ ਵੀ ਸ਼ਰਮਾ ਜੀ ਨਾਲ ਸੀਨੀਅਰ ਟੀਮ ਦੇ ਆਗੂ ਹੋਣ, ਪੰਜਾਬ ਬਾਡੀ ਦੇ ਹੋਣ, ਜ਼ਿਲ੍ਹਾ ਬਾਡੀ ਦੇ ਹੋਣ, ਔਰ ਖਾਸ ਕਰਕੇ ਸਾਡੇ ਮਹਿਲਾਵਾਂ ਦੀ ਪ੍ਰਧਾਨ ਸਾਡੀ ਮਾਨਯੋਗ ਮੇਰੀ ਵੱਡੀ ਭੈਣ ਨਿਰਮਲਾ ਜੈਨ ਜੀ, ਉਹਨਾਂ ਦੇ ਨਾਲ ਮੇਰੀਆਂ ਇੱਥੇ ਭੈਣਾਂ ਸਤਿਕਾਰਯੋਗ ਖੜੀਆਂ ਨੇ। ਇਹਨਾਂ ਦੀ ਬੜੀ ਹਿੰਮਤ, ਭਾਵੇਂ ਸ਼ਾਮ ਹੋਵੇ ਭਾਵੇਂ ਦਿਨ ਹੋਵੇ, ਇਹ ਹਮੇਸ਼ਾ ਤਿਆਰ ਬਰ ਤਿਆਰ ਸਾਰੀ ਟੀਮ ਸ਼ਰਮਾ ਜੀ ਦੀ ਰਹਿਨੁਮਾਈ ਹੇਠ, ਜਿੱਥੇ ਵੀ ਸ਼ਰਮਾ ਜੀ ਸਾਨੂੰ ਹੁਕਮ ਦਿੰਦੇ ਨੇ ਵੀ ਅੱਜ ਚਾਹੇ ਕੋਈ ਅੱਖਾਂ ਦਾ ਕੈਂਪ ਆ, ਚਾਹੇ ਰੁੱਖ ਲਗਾਉਣਾ, ਭਾਵੇਂ ਖੂਨਦਾਨ ਕੈਂਪ ਆ, ਔਰ ਸਾਡੀ ਟੀਮ ਵੀ ਪੂਰੀ ਹਮੇਸ਼ਾ ਜੇ ਉਹ ਸੇਵਾ ਦਾ ਸਾਡਾ ਸੰਕਲਪ ਹੈ ਇਸ ਹਿਊਮਨ ਸਰਵਿਸ ਸੋਸਾਇਟੀ ਦਾ, ਸ਼ਰਮਾ ਜੀ ਦਾ ਜਿੱਥੇ ਪਸੀਨਾ ਗਿਰੂਗਾ ਉੱਥੇ ਸਾਡਾ ਖੂਨ ਗਿਰੂਗਾ। ਇਸ ਗੱਲ ਦੀ ਸਾਰੀ ਟੀਮ ਸਾਡਾ ਪ੍ਰਣ ਲੈਂਦੀ ਆ ਔਰ ਬਹੁਤ ਵੱਡੇ ਉਪਰਾਲੇ ਨੇ। ਬਹੁਤ ਬਹੁਤ ਧੰਨਵਾਦ। ਮੈਂ ਅਸ਼ੋਕ ਕੁਮਾਰ ਜੀ ਖੜੇ ਨੇ, ਰੰਧਾਵਾ ਜੀ ਖੜੇ ਨੇ, ਹੋਰ ਸਾਡੇ ਸ਼ਰਮਾ ਜੀ ਦੇ ਬੇਟੇ ਦੋਨੋਂ ਹਮੇਸ਼ਾ ਤੇ ਨਾਲ ਹੁੰਦੇ ਨੇ ਨੌਜਵਾਨ ਸਾਥੀ, ਇਹਨਾਂ ਦਾ ਬੜਾ ਵੱਡਾ ਜ਼ਿੰਮੇਵਾਰੀ ਨਿਭਾਉਂਦੇ ਨੇ। ਇਹਨਾਂ ਮੈਂ ਨੌਜਵਾਨ ਸਾਥੀਆਂ ਦੇ, ਇਹਨਾਂ ਦੇ ਨਾਲ ਜਿਹੜੇ ਨੌਜਵਾਨ ਸਾਥੀ ਹੋਰ ਜੁੜੇ ਹੋਏ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸ਼੍ਰੀ ਰਾਮ।
ਹਾਂ ਚੇਅਰਮੈਨ ਸਾਹਿਬ, ਜਿਹੜਾ ਕੈਂਪ ਲਾਇਆ ਗਿਆ।
ਇਹ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਟੀਮ ਹਿਊਮਨ ਸਰਵਿਸ ਸੋਸਾਇਟੀ ਵੱਲੋਂ ਤੇ ਗਲੋਬਲ ਆਈ ਹਸਪੀਟਲ ਵੱਲੋਂ ਇੱਥੇ ਲਗਾਇਆ ਗਿਆ ਹੈ ਵਿਕਾਸ ਨਗਰ ਵਿੱਚ, ਤੇ ਇੱਥੇ ਬਹੁਤ ਵਧੀਆ ਭਾਰੀ ਗਿਣਤੀ ਵਿੱਚ ਪੇਸ਼ੈਂਟ ਪਹੁੰਚ ਵੀ ਰਹੇ ਨੇ। ਤੇ ਆਉਣ ਵਾਲੇ ਟਾਈਮ ਵਿੱਚ ਸਾਡੇ ਪੰਜਾਬ ਵਿੱਚ ਇਹ ਕੰਮ ਚੱਲ ਹੀ ਰਿਹਾ ਹੈ ਲਗਾਤਾਰ। ਸਾਰੀ ਸਾਰੀ ਟੀਮਾਂ ਵੱਲੋਂ, ਹਿਊਮਨ ਸਰਵਿਸ ਸੋਸਾਇਟੀ ਪੰਜਾਬ ਵੱਲੋਂ ਸਾਰੇ ਪਾਸੇ ਲਗਾਏ ਜਾਂਦੇ ਹਨ। ਸਾਡਾ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਵੀ ਪੂਰਾ ਅਭਿਆਨ ਚੱਲ ਰਿਹਾ ਹੈ। ਜਿਵੇਂ ਕੋਈ ਨਸ਼ਾ ਵੇਚਦਾ ਹੈ, ਉਹਦਾ ਉਹਨੂੰ ਜੇਲ੍ਹਾਂ ਪਿੱਛੇ ਭੇਜਿਆ ਜਾਂਦਾ ਹੈ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਂਦਾ ਹੈ ਤੇ ਇੱਥੇ ਪੇੜ ਪੌਦੇ ਲਗਵਾਏ ਜਾਂਦੇ ਨੇ ਸਾਡੀ ਟੀਮ ਵੱਲੋਂ। ਜੇ ਕਿਸੇ ਧੀ ਭੈਣ ਨੂੰ ਕਿਤੇ ਦਿੱਕਤ ਆਉਂਦੀ ਹੈ, ਜੇ ਕੋਈ ਪਰੇਸ਼ਾਨੀ ਹੈ, ਅਸੀਂ ਉਹਨਾਂ ਦਾ ਪੂਰਾ ਕਾਨੂੰਨੀ ਸਹਾਇਤਾ ਨਾਲ ਮਦਦ ਕਰਦੇ ਹਾਂ। ਬਲੱਡ ਕੈਂਪ ਲਾਉਣਾ, ਮੈਡੀਕਲ ਕੈਂਪ ਲਾਉਣਾ ਸਾਡੀ ਟੀਮ ਵੱਲੋਂ ਕਰਿਆ ਜਾਂਦਾ ਹੈ। ਤੇ ਸਾਡੇ ਵਿੱਚ ਸਾਡੇ ਟੀਮ ਵੱਲੋਂ ਮੈਡਮ ਵਰਸ਼ਾ ਗੋਇਲ ਵੀ ਜੀ ਆਏ ਨੇ, ਚੇਅਰਪਰਸਨ ਨੇ ਸਾਡੇ ਪੰਜਾਬ ਦੇ, ਇਹ ਵੀ ਦੋ ਵਰਡ ਬੋਲਣਗੇ। ਠੀਕ, ਧੰਨਵਾਦ। ਮੈਂ ਪੀਟੀਆਈ ਜੀ ਦਾ, ਪੀਟੀਆਈ ਨਿਊਜ਼ ਦਾ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨਾਂ ਨੇ ਉਰੇ ਆ ਕੇ ਸਾਡੇ ਇੱਥੇ ਨਾਲ ਸਾਡੇ ਨਾਲ ਖੜੇ ਨੇ, ਕਿਉਂਕਿ ਖਾਨ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ ਬਹੁਤ ਲੰਬੇ ਸਮੇਂ ਤੋਂ। ਅਸੀਂ ਇਹਨਾਂ ਦਾ ਵੀ ਇੱਥੇ ਆਇਆਂ ਦਾ ਜੀ ਆਇਆਂ ਕਰਦੇ ਹਾਂ।
ਸਰ, ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਪਿੰਡ ਪੱਧਰ 'ਤੇ ਆਪਣੀ ਹਿਊਮਨ ਸਰਵਿਸ ਸੋਸਾਇਟੀ ਬਣਾਓ, ਕਿਉਂਕਿ ਜੋ ਨਸ਼ਿਆਂ ਦੇ ਖਿਲਾਫ ਤੁਸੀਂ ਮੁਹਿੰਮ ਤੋਰੀ ਆ, ਜੋ ਤੁਹਾਡੇ ਪਿੰਡ ਪੱਧਰ 'ਤੇ ਕਮੇਟੀਆਂ ਹੋਣਗੀਆਂ ਤਾਂ ਤੁਹਾਡਾ ਸਾਥ ਦੇਣਗੀਆਂ ਸਾਰੀਆਂ।
ਹਾਂਜੀ ਖਾਨ ਸਾਹਿਬ, ਸਾਡਾ ਤਾਂ ਮਤਲਬ ਚੱਲ ਚੱਲ ਹੀ ਰਿਹਾ ਹੋਇਆ ਅਭਿਆਨ, ਪੂਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ, ਪਿੰਡ ਬੰਦਰ ਦੇ ਹੈਗੇ, ਤੇ ਤੁਹਾਡੇ ਵਰਗੇ ਭਰਾਵਾਂ ਸਾਡੇ ਨਾਲ ਸਾਥ ਨੇ। ਅਸੀਂ ਵੱਧ ਤੋਂ ਵੱਧ ਪਿੰਡਾਂ ਵਿੱਚ ਜਾ ਕੇ ਉਹਨਾਂ ਨਾਲ ਮਿਲ ਕੇ ਜਿਹੜਾ ਵੀ ਨਸ਼ਾ ਵੇਚਦੇ ਨੇ ਜਾਂ ਕਰਵਾਉਂਦੇ ਨੇ, ਉਹਨਾਂ ਦਾ ਉਹਨਾਂ ਨੂੰ ਜੇਲ੍ਹ ਦੇ ਸਲਾਖਾਂ ਵਿੱਚ ਪਹੁੰਚਾਵਾਂਗੇ, ਤੇ ਜਿਹੜੇ ਕਰਦੇ ਨੇ ਉਹਨਾਂ ਦਾ ਸਾਡੀ ਟੀਮ ਵੱਲੋਂ ਮੁਫਤ ਇਲਾਜ ਕਰਾਇਆ ਜਾਂਦਾ ਹੈ।
ਠੀਕ ਹੈ ਸਰ।
ਵਰਸ਼ਾ ਗੋਇਲ ਚੇਅਰਪਰਸਨ ਇਹਨਾਂ ਨਾਲ ਜੁੜੀ ਹਾਂ ਤੇ ਮੈंने ਇਹਨਾਂ ਦਾ ਨਾ ਕੰਮ ਦੇਖਿਆ, ਬਹੁਤ ਅੱਛਾ ਕੰਮ ਕਰਦੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਪਿੰਡ ਵਿੱਚ ਅਸੀਂ ਜਾਈਏ। ਕਿਉਂ ਪਹਿਲੇ ਇਸ ਤੋਂ ਪਹਿਲਾਂ ਮੈਂ ਯੋਗ ਕਰਵਾਉਂਦੀ ਸੀਗੀ, ਮਤਲਬ ਕਿ ਦੇਖਿਆ ਪਿੰਡਾਂ 'ਚ ਬੱਚਿਆਂ ਨੂੰ ਅਜੇ ਇੰਨੀ ਨੌਲੇਜ ਨਹੀਂ ਹੈ। ਤੇ ਅਗਰ ਅਸੀਂ ਯੋਗ ਦੇ ਨਾਲ ਅਸੀਂ ਜੋੜਦੇ ਹਾਂ, ਯੋਗ ਦਾ ਮਤਲਬ ਇਹ ਨਹੀਂ ਹੈ ਵੀ ਸਵੇਰੇ ਉੱਠ ਕੇ ਯੋਗਾ ਆਸਣ ਕਰਨ ਲੱਗ ਜਾਓ, ਉਹਦਾ ਮਤਲਬ ਯੋਗ ਨਹੀਂ ਹੈ। ਯੋਗ ਦਾ ਮਤਲਬ ਹੈ ਆਪਣੇ ਨਾਲ ਕੰਮ ਕਰਵਾਓ, ਜੋੜੋ, ਹਰ ਇੱਕ ਫੀਲਡ ਦੇ ਵਿੱਚ ਉਸਨੂੰ ਲੈ ਕੇ ਜਾਓ। ਬੱਚੇ ਨੂੰ ਇਹ ਨਹੀਂ ਸਮਝ ਆਉਂਦਾ ਵੀ ਅਸੀਂ ਫਿਊਚਰ 'ਚ ਕਰਨਾ ਕੀ ਹੈ। ਤਾਂ ਇਸ ਪੱਧਰ 'ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜੋੜ ਰਹੇ ਲੋਕਾਂ ਨੂੰ, ਵੱਧ ਤੋਂ ਵੱਧ ਆਪਣੇ ਨਾਲ ਜੋੜ ਰਹੇ ਹਾਂ ਵੀ ਉਹ ਸਾਡੇ ਨਾਲ ਜੁੜਨ ਤੇ ਅੱਗੇ ਆ ਕੇ ਕੰਮ ਕਰਨ। ਸਿਰਫ ਅਸੀਂ ਲਿਖਣ 'ਤੇ ਨਾ ਰਹੀਏ ਵੀ ਨਿਊਜ਼ ਬਣਾਤੀ ਲਗਾਤੀ, ਉਹਦਾ ਕੋਈ ਫਾਇਦਾ ਨਹੀਂ ਹੈ। ਜਦੋਂ ਤੱਕ ਅਸੀਂ ਖੁਦ, ਮੈਂ ਸ਼ਰਮਾ ਜੀ ਨਾਲ ਇਸ ਲਈ ਜੁੜੀ ਹਾਂ, ਮੈंने ਦੇਖੀ ਇਹਨਾਂ ਨਾਲ ਕਾਫੀ ਨੌਜਵਾਨ ਪੀੜ੍ਹੀ ਜੁੜੀ ਹੋਈ ਹੈ। ਮੈंने ਇਹਨਾਂ ਨੂੰ ਵੀ ਕਈ ਕਈ ਵਾਰ ਕਿਹਾ ਵੀ ਆਪਣੇ ਬੱਚੇ ਨੂੰ ਅੱਗੇ ਲੈ ਕੇ ਆਓ ਤੇ ਅਸੀਂ ਕੰਮ ਕਰੀਏ, ਕਿਉਂਕਿ ਜੋ ਅਸੀਂ ਆਪਣੇ ਹੱਥਾਂ ਨਾਲ ਕੰਮ ਕਰ ਸਕਦੇ ਹਾਂ, ਉਹ ਕੋਈ ਸਰਕਾਰ ਨਹੀਂ ਕਰ ਸਕਦੀ।
ਮੈਮ, ਤੁਸੀਂ
ਸਾਨੂੰ ਆਪਣਾ ਕੰਮ ਆਪ ਹੀ ਕਰਨਾ ਪਏਗਾ, ਸਰਕਾਰ ਦੇ ਅਸੀਂ ਨਹੀਂ ਰਹਿ ਸਕਦੇ ਸਹਾਰੇ ਵੀ ਸਰਕਾਰ ਹੀ ਕੰਮ ਕਰੇਗੀ।
ਮੈਮ ਤੁਸੀਂ ਮੈਮ, ਤੁਸੀਂ ਬੱਚਿਆਂ ਦੇ ਮਾਂ ਬਾਪਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਦੇ ਮਾਂ-ਬਾਪ ਨੂੰ ਇਹ ਕਹਿੰਦੀ ਹਾਂ ਵੀ ਵੱਧੋ ਵੱਧ ਆਪਣੇ ਘਰ ਵੱਲ ਧਿਆਨ ਦਿਵੋ, ਆਪਣੇ ਬੱਚਿਆਂ ਵੱਲ ਧਿਆਨ ਦਿਵੋ।
ਠੀਕ ਆ।
ਆ ਜਿਹੜੀ ਆਪਣੀ ਆਪਾਂ, ਮੈਂ ਵੀ ਇੱਥੇ ਖੜ੍ਹੀ ਹਾਂ ਅੱਜ, ਠੀਕ ਹੈ, ਮੈਂ ਫਰੀ ਹੋ ਚੁੱਕੀ ਹਾਂ ਕਿਉਂ ਮੇਰੇ ਬੱਚੇ ਦੋਨੇ ਆਪਣੇ ਆਪਣੇ ਚੰਗੇ ਸੈਟਲ ਹੋ ਚੁੱਕੇ ਆ। ਉਹਨਾਂ ਨੇ ਮੈਨੂੰ ਕਿਹਾ, ਮੰਮੀ ਤੁਸੀਂ ਆਪਣੇ ਵਿਚਾਰ ਅੱਗੇ ਭੇਜੋ। ਤਾਂ ਮੈਂ ਕਹਿੰਦੀ ਹਾਂ, ਆਪਣੀ ਪਹਿਲੇ ਜ਼ਿੰਮੇਵਾਰੀ ਆਪਣੇ ਬੱਚਿਆਂ 'ਤੇ ਹੈ। ਆਪਣੀ ਆਹ ਜਿਹੜੀ ਸੋਸ਼ਲ ਲਾਈਫ ਹੈ, ਥੋੜ੍ਹੀ ਦੇਰ ਲਈ ਇਹ ਬੰਦ ਕਰੋ। ਜ਼ਿਆਦਾਤਰ ਦੇਖਿਆ ਮਾਵਾਂ ਆਪਣੇ ਆਪ ਨੂੰ ਜ਼ਿਆਦਾ ਉਹ ਕਰਦੀ ਵੀ ਸਾਨੂੰ ਫਰੀ ਨਹੀਂ ਟਾਈਮ ਫਰੀ। ਅਸੀਂ ਜਦ ਬੱਚੇ ਸਾਡੇ ਫਰੀ ਹੋ ਗਏ, ਅਸੀਂ ਚੰਗੇ ਸੰਸਕਾਰ ਦੇ ਦਿੱਤੇ, ਚੰਗੇ ਉਹਨਾਂ ਨੂੰ ਕਰਤਾ, ਇਹ ਸਾਡੇ ਫਿਰ ਅੱਗੇ ਜਾ ਕੇ ਫਰੀ ਹੋਏ। ਅਸੀਂ ਜਦੋਂ ਜਦੋਂ ਇਹ ਬਿਮਾਰ ਹੋਣਗੇ ਤਾਂ ਸਾਡੀ ਫਰੀ ਅਸੀਂ ਕੀ ਕਰਾਂਗੇ ਉਸ ਟਾਈਮ ਨੂੰ ਫਰੀ ਦਾ?
ਠੀਕ ਹੈ।
ਸਾਡਾ ਜਿਹੜਾ ਰੋਜ਼ਗਾਰ ਹੈ, ਮਤਲਬ ਕਿ ਅਸੀਂ ਫੀਡ ਦਿੰਦੇ ਹਾਂ ਬੱਚਿਆਂ ਨੂੰ, ਉਹ ਸਾਡੇ ਬੱਚਿਆਂ ਲਈ ਜ਼ਿਆਦਾ ਸਿਹਤਮੰਦ ਬਣਾਉਣ ਵਿੱਚ ਮਦਦ ਕਰਦੀ ਹੈ, ਨਾ ਕਿ ਅਸੀਂ ਬਾਹਰ ਦਾ ਫੂਡ ਲਿਆ ਲਿਆ ਕੇ ਬੱਚਿਆਂ ਨੂੰ ਖਵਾਈ ਜਾਈਏ, ਜਾਂ ਅਸੀਂ ਸਿਰਫ ਇਹ ਜ਼ਿਆਦਾ ਧਿਆਨ ਦਿੰਦੇ ਹਾਂ ਸਾਡੇ ਬੱਚੇ ਨੂੰ ਨੌਕਰੀ ਮਿਲੇ। ਇਹ ਵੀ ਬਹੁਤ ਵੱਡਾ ਕਾਰਨ ਹੈ ਬੱਚਿਆਂ ਨੂੰ ਨਸ਼ਿਆਂ ਵੱਲ ਲੈ ਕੇ ਜਾਣ ਦਾ। ਉਹ ਡਿਪਰੈਸ਼ਨ 'ਚ ਚਲੇ ਜਾਂਦੇ ਆ ਬੱਚੇ ਵੀ ਨੌਕਰੀ ਨਹੀਂ ਮਿਲ ਰਹੀ, ਅਸੀਂ ਇੰਨਾ ਪੜ੍ਹ ਲਿਖੇ, ਉਹ ਥੋੜ੍ਹਾ ਨਸ਼ਾ ਵਗੈਰਾ ਕਰਨ ਲੱਗ ਜਾਂਦੇ ਆ ਡਿਪਰੈਸ਼ਨ 'ਚ ਆ ਕੇ।
ਮੈਮ ਨਹੀਂ ਮੈਮ, ਇੱਕ ਬੱਚਿਆਂ ਦੇ ਮਾਂ ਬਾਪਾਂ ਦਾ ਫਰਜ਼ ਬਣਦਾ ਹੈ, ਜੇ ਬੱਚਾ ਰਾਤ ਨੂੰ ਨੌ ਵਜੇ ਤੋਂ ਬਾਅਦ ਘਰੋਂ ਬਾਹਰ ਰਹਿੰਦਾ ਤਾਂ ਉਹਨਾਂ ਨੂੰ ਉਹਨਾਂ ਨੂੰ ਪੁੱਛਣ ਦਾ ਫਰਜ਼ ਬਣਦਾ ਵੀ ਕਿੱਥੇ।
ਹਾਂਜੀ, ਬਿਲਕੁਲ, ਬੱਚਿਆਂ ਦਾ ਮਾਂ ਬਾਪ ਦਾ ਬਿਲਕੁਲ ਫਰਜ਼ ਬਣਦਾ। ਸਾਡੇ ਮਾਤਾ ਪਿਤਾ ਨੇ ਸਾਡੇ ਉੱਤੇ ਬੜੀ ਸਖਤੀ ਵਰਤੀ ਹੋਈ ਸੀਗੀ ਵੀ ਨੌ ਵਜੇ ਆਪਣੇ ਗੇਟ ਨੂੰ ਲੋਕ ਲਗਾ ਲਓ, ਕੋਈ ਬਾਹਰ ਨਹੀਂ ਜਾਏਗਾ।
ਸਰਪੰਚ ਸਾਹਿਬ, ਸਰਪੰਚ ਸਾਹਿਬ ਲਚਕਾਣੀ ਤੋਂ।
ਅੱਜ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਸਾਡੇ ਸਰਪ੍ਰਸਤ ਮਾਲਕ ਹਿਊਮਨ ਸਰਵਿਸ ਦੇ ਜਤਿੰਦਰ ਸ਼ਰਮਾ ਜੀ, ਜੋ ਕਿ ਉਹਨਾਂ ਦੀ ਰਹਿਨੁਮਾਈ ਹੇਠ ਹਮੇਸ਼ਾ, ਭਾਵੇਂ ਅੱਜ ਦਾ ਇਸ ਆਂਗਣਵਾੜੀ ਦੇ ਵਿੱਚ ਅੱਖਾਂ ਦਾ ਫ੍ਰੀ ਮੈਡੀਕਲ ਚੈੱਕ ਕੈਂਪ, ਦਵਾਈਆਂ, ਡਾਕਟਰ ਸਾਹਿਬਾਨ ਔਰ ਇਸ ਇਲਾਕੇ ਦੇ ਸਾਰੇ ਜਿਨ੍ਹਾਂ ਦੇ ਪ੍ਰਬੰਧ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੀ ਹਿਊਮਨ ਸਰਵਿਸ ਸੋਸਾਇਟੀ ਵੱਲੋਂ। ਔਰ ਜਿਹੜਾ ਇਹ ਉਪਰਾਲਾ ਅੱਜ ਦਾ ਅੱਖਾਂ ਦਾ, ਇਹ ਬਹੁਤ ਵੱਡੀ ਗੱਲ ਆ। ਭਾਵੇਂ ਖੂਨਦਾਨ ਕੈਂਪ ਹੋਵੇ, ਭਾਵੇਂ ਮੈਡੀਕਲ ਕੋਈ ਵੀ ਕੰਮ ਕੈਂਪ ਹੋਵੇ, ਭਾਵੇਂ ਰੁੱਖ ਲਗਾਉਣ ਦਾ ਮਿਸ਼ਨ ਹੋਵੇ, ਇਹ ਸਾਡਾ ਇੱਕ ਮਿਸ਼ਨ ਹੈ ਜੋ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਦੀ ਜਿਹੜੀ ਟੀਮ ਹੈ, ਉਹਨਾਂ ਦੇ ਜਿਹੜੇ ਸਰਪ੍ਰਸਤ ਨੇ, ਸਾਡੇ ਮਾਲਕ ਨੇ, ਪ੍ਰਧਾਨ ਨੇ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ ਸਾਡਾ ਜਿਹੜਾ ਮਹਿਲਾ ਵਿੰਗ ਆ, ਚਾਹੇ ਨੌਜਵਾਨ ਵਿੰਗ ਆ, ਭਾਵੇਂ ਹੋਰ ਸਾਡੇ ਪੰਜਾਬ ਦੇ ਸਾਰੇ ਅਹੁਦੇਦਾਰ ਨੇ, ਚਾਹੇ ਪਟਿਆਲੇ ਜ਼ਿਲ੍ਹੇ ਦੇ ਅਹੁਦੇਦਾਰ ਹੋਣ, ਚਾਹੇ ਪੰਜਾਬ ਦੇ ਅਹੁਦੇਦਾਰ ਹੋਣ, ਚਾਹੇ ਪੂਰੇ ਹੋਰ ਕਿਸੇ ਵੀ ਸਟੇਟ ਸੂਬੇ ਦੇ ਇਲਾਕੇ ਦੇ ਅਹੁਦੇਦਾਰ ਨੇ, ਇਹੋ ਜਿਹੇ ਉਪਰਾਲੇ ਹਮੇਸ਼ਾ ਕਰਦੇ ਰਹਿੰਦੇ ਆ। ਇਹ ਜਿਹੜਾ ਦਿਸ਼ਾ ਨਿਰਦੇਸ਼ ਹੈ ਸਾਡੇ ਜਤਿੰਦਰ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਹਮੇਸ਼ਾ ਚੱਲਦਾ। ਔਰ ਜਿੰਨੇ ਵੀ ਸਾਡੇ ਅੱਜ ਅਨੰਦਪੁਰ ਕੇਸੋ ਤੋਂ ਸਾਡੇ ਪੰਜਾਬ ਦੇ ਸੀਨੀਅਰ ਟੀਮ ਦੇ ਆਗੂ ਨੇ, ਜਤਿੰਦਰ ਸ਼ਰਮਾ ਜੀ ਹੋ, ਸਾਡੇ ਇੱਥੋਂ ਦੇ ਮੈਡਮ ਸ਼ਰਮਾ ਜੀ ਹੋਰ ਸਾਰੇ ਖੜੇ ਨੇ ਨੌਜਵਾਨ ਅੱਗੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅੱਜ ਦਾ ਜਿਹੜਾ ਉਪਰਾਲਾ ਬੜਾ ਚੰਗਾ ਉਪਰਾਲਾ, ਔਰ ਅੱਗੇ ਵੀ ਸਾਡਾ, ਕਿਉਂਕਿ ਜਿਹੜੀ ਸ਼ਰਮਾ ਜੀ ਦੀ ਸੋਚ ਆ, ਹਰ ਵਰਗ ਦੇ ਲੋਕ, ਹਰ ਸਮਾਜ ਦੇ ਲੋਕ, ਜਿੱਦਾਂ ਕਿ ਮੈਨੂੰ ਐਸਸੀ ਵਿੰਗ ਪੰਜਾਬ ਦਾ ਚੇਅਰਮੈਨ ਲਗਾਇਆ ਹੋਇਆ, ਇਹਦੇ ਵਿੱਚ ਸਾਡੇ ਮੱਟੂ ਸਾਹਿਬਾਨ ਹੋਰ ਸਾਰੇ ਜਿੰਨੇ ਵੀ ਸਹਿਯੋਗ ਕਰਦੇ ਨੇ, ਸੋ ਥੋੜ੍ਹੀ ਦੇਰ ਚ ਪਹੁੰਚ ਜਾਣਗੇ ਜਾਂ ਕਿਤੇ ਨਾ ਕਿਤੇ ਡਿਊਟੀਆਂ ਨਿਭਾ ਰਹੇ ਆ, ਉਹ ਡਿਊਟੀਆਂ ਸਾਰੇ ਹਿਊਮਨ ਸਰਵਿਸ ਸੋਸਾਇਟੀ ਵੱਲੋਂ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।